ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਾਕਾ ਭੱਟੀਆਂ ਦੇ kabootar, ਜ਼ਿਲ੍ਹਾ ਲੁਧਿਆਣਾ। ਲੈ ਵੀ ਮੇਰੇ ਖੋਲ ਦੇ ਜਿੰਦਾ ਹੁਣ। ਤੇ ਸਭ ਤੋਂ ਪਹਿਲਾਂ ਦਿਖਾਵਾਂਗੇ ਆਪਾਂ ਤੁਹਾਨੂੰ ਵੱਡੇ ਜਾਨਵਰ ਜੋ ਕਿ ਜੋੜੇ ਲਾਏ ਹੋਏ ਆ, ਬੱਚੇ ਕੱਢੇ ਹੋਏ ਆ। ਹੁਣ ਚੱਲੇ ਹਾਂ ਆਪਾਂ ਤੁਹਾਨੂੰ ਲੈ ਕੇ ਪਹਿਲੇ ਖੁੱਡੇ ਵੱਲ। ਇਹਦੇ ਵਿੱਚ ਆਪਾਂ ਦੋ ਜੋੜੇ ਲਾਏ ਹੋਏ ਆ ਤੇ ਗਾਹਾਂ ਵਾਲੀਆਂ ਦੂਸਰਿਆਂ ਲਈ ਤਿਆਰ ਹੋਣਗੇ ਬੱਚੇ। ਕਰੋ shonk ਆਪਣੇ ਆਪ ਬੱਚਿਆਂ ਦਾ। ਬੱਚੇ ਕੱਢੇ ਹੋਏ ਐਨ ਵਧੀਆ ਪਲੇ ਪਏ ਆ, ਗਾਹਾਂ ਨੂੰ ਰੈਡੀ ਆ ਪੂਰੇ। ਤੇ ਆਹ ਆਪਣਾ ਪਹਿਲਾ ਜੋੜਾ ਜੋ ਕਿ ਆਹ kabootar ਨੇ ਦੋ LCDਆਂ ਜਿੱਤੀਆਂ ਨੇ ਤੇ ਉਦੋਂ ਬਾਅਦ ਇਹ ਬਿਮਾਰੀ 'ਚ ਆ ਗਿਆ ਸੀ ਤੇ ਆਪਾਂ ਰੋਕ ਲਿਆ ਸੀ ਫਿਰ ਬੱਚਿਆਂ ਲਈ। ਤੇ ਕਬੂਤਰੀ ਨੇ ਆ ਫਰਿੱਜ ਜਿੱਤੀ ਹੋਈ ਆਪਣੀ। ਤੇ ਆਹ ਆਪਣਾ ਦੂਜਾ 2 ਨੰਬਰ ਜੋੜਾ ਚਿੱਟੀਆਂ ਅੱਖਾਂ ਦਾ, ਕਰੋ ਚੈੱਕ। ਤੇ ਰੱਤਾ ਬੱਚਾ ਕੱਢਿਆ ਨੇ ਜੋ ਕਿ ਬਹੁਤ ਵਧੀਆ। ਤੇ ਇੱਕ ਆਹ ਰੱਤਾ ਬੈਠਾ ਤੇ ਆਹ ਵੀ ਆਹੀ ਜੋੜੀ ਦਾ ਚਿੱਟੀਆਂ ਵਾਲੇ ਦਾ। ਹੁਣ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ ਦੂਜੇ ਖੁੱਡੇ ਵੱਲ, ਜਿੱਥੇ ਆਪਣੀਆਂ ਵੱਡੀਆਂ ਕਬੂਤਰੀਆਂ ਨੇ। ਤੇ ਕਰੋ shonk ਆਪਣੀਆਂ ਵੱਡੀਆਂ ਕਬੂਤਰੀਆਂ ਦਾ। ਐਨ ਕਹਿੰਦੇ ਉੱਡ ਰਹੀਆਂ ਕਬੂਤਰੀਆਂ ਆਪਣੀਆਂ ਪੂਰੀਆਂ ਮਸਤ। ਕਰੋ shonk ਆਪਣੀਆਂ ਕਬੂਤਰੀਆਂ ਦਾ। ਤੇ ਆਹ ਬੈਠੀ ਆ ਆਪਣੀ ਇਹ ਲੋਕ ਦਾ ਖਾਣਾ। ਤੇ ਆਹ ਡੱਬੀ ਬੈਠੀ ਆਪਣੀ, ਇਹ ਕਾਕਿਆਂ ਦੀ ਡੱਬੀ ਆ ਬਾਈ, ਪਿਓਰ, ਜਿਨ੍ਹਾਂ ਨੂੰ ਪਿਓਰ ਕਹਿੰਦੇ ਆ। ਕਰੋ ਚੈੱਕ ਬਾਈ, ਜਿਹਨੂੰ ਜਿਹਨੂੰ ਨਸਲਾਂ ਦਾ ਪਤਾ ਵਾ ਦੇਖ ਕੇ ਪਤਾ ਲੱਗ ਜੂ ਉਹਨੂੰ। ਤੇ ਇੱਕ ਆਹ ਕਬੂਤਰੀ ਬੈਠੀ ਆ ਆਪਣੀ ਖੱਟੀਆਂ ਅੱਖਾਂ ਦੀ, ਦੇਖਣ ਨੂੰ ਵੀ ਬਾਹਲੀ ਸੁਨੱਖੀ ਆ ਤੇ ਇਹ ਉੱਡਣ ਨੂੰ ਵੀ ਬਾਹਲੀ ਨਜਾਇਜ਼ ਚੰਗੀ ਆ। ਉਹ ਤਾਂ ਜਮਾਂ ਹੀ ਖਾਂਦੀ ਆ ਇਹ, ਪਤਾ ਹਜੇ ਤੱਕ ਆਪਾਂ ਨੂੰ ਵੀ ਨੀ ਲੱਗਿਆ ਬਾਈ ਇਹ ਕਿਹੜਿਆਂ ਚੋਂ। ਤੇ ਬਾਹਲੀ ਜ਼ਿਆਦਾ ਉੱਡਦੀ ਆ ਘਰੇ ਤੇ ਫਿਰ ਇਹ ਆਪਾਂ ਬੱਚਿਆਂ ਨੂੰ ਰੋਕਦੇ ਤੇ ਬੱਚੇ ਵੀ ਬਹੁਤ ਜ਼ਿਆਦਾ ਉੱਡਦੇ ਆ ਇਹਦੇ। ਤੇ ਇੱਕ ਆਹ ਬੈਠੀ ਆ ਕਬੂਤਰੀ, ਕਰੋ shonk ਇਹਦਾ। ਇਹ ਆਪਣੀ ਟਰੈਕਟਰ ਵਾਲੀ ਬਾਈ ਤੇ ਉੱਡੀ ਸੀ ਤੇ ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀ ਤੇ ਤੀਜਾ ਨੰਬਰ ਬਣਾਇਆ ਸੀ ਬਾਈ ਇਹਨੇ ਆਪਣਾ। ਤੇ ਆਹ ਬੈਠੀ ਆ ਬਾਈ, ਆਹ LCD ਵਾਲੀ ਦੀ ਭੈਣ ਆ ਆਪਣੀ, ਜਿਹੜੀ ਇਹ ਕਬੂਤਰੀ LCD ਜਿੱਤੀ ਸੀਗੀ ਦੋ, ਉਹ ਕਬੂਤਰੀ ਦੀ ਭੈਣ ਆ ਸਕੀ ਜਮਾਂ। ਤੇ ਇੱਕ ਆਹ ਕਾਲੀ ਚੀਨੀ ਦਾ ਕਰੋ shonk ਆਪਣੀ ਦਾ, ਇਹਦੀ ਪੱਠੀ ਕੂਲਰ ਜਿੱਤੀ ਸੀਗੀ, ਕੱਲੀ ਰਹੀ ਸੀ ਤੇ ਸਾਰੇ ਕਬੂਤਰਾਂ ਨਾਲੋਂ ਵੱਧ ਉੱਡੀ ਸੀ, 60 kabootar ਉੱਡੇ ਸੀ ਉੱਥੇ ਤੇ 4 ਵਜੇ ਨੂੰ ਬਾਜੀ ਮੁੱਕ ਗਈ ਸੀ, ਗਰਮੀ ਬਹੁਤ ਜ਼ਿਆਦਾ ਪਈ ਸੀ। ਤੇ ਇੱਕ ਬਾਈ ਆਹ ਵੀ ਡੱਬੀ ਆਪਣੀ ਕਾਕੇ ਵਾਲਿਆਂ ਚੋਂ, ਦੇਖੋ ਬਾਈ ਕਿੰਨੀ ਸੁਨੱਖੀ ਆ। ਤੇ ਕਰੋ shonk ਇਹਦਾ ਬਾਈ, ਇਹੋ ਜਿਹੇ kabootar ਬਹੁਤ ਘੱਟ ਨੇ ਲੋਕਾਂ ਕੋਲੇ। ਕਰੋ shonk ਬਾਈ। ਹੁਣ ਲਾ ਦਈਏ ਆਹ ਖੁੱਡਾ ਤੇ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਣੇ ਵੱਡੇ ਕਬੂਤਰਾਂ ਵੱਲ। ਕਰ ਦਈਏ ਬੰਦ। ਲਓ ਵੀ ਹੁਣ ਆਪਾਂ ਆ ਚੁੱਕੇ ਹਾਂ ਆਪਣੇ ਵੱਡੇ ਕਬੂਤਰਾਂ ਵੱਲ ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਈਕ ਤੇ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਕਰੋ ਜੀ shonk ਆਪਣੇ ਵੱਡੇ ਕਬੂਤਰਾਂ ਦਾ ਤੇ ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਲੰਬੀ ਹੋ ਜਾਣੀ ਹੈ, ਇਸ ਕਰਕੇ ਆਪਾਂ ਆਪਣੇ ਉੱਡਣ ਵਾਲੇ kabootar ਕਬੂਤਰੀਆਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ।
ਤੇ ਹੁਣ ਵੱਡੇ ਕਬੂਤਰਾਂ ਦਾ ਸ਼ੌਂਕ ਕਰੋ ਆਪਣੇ ਦਾ। ਤੇ ਕੱਲੇ ਕੱਲੇ kabootar ਦਾ ਵੀ ਨਹੀਂ ਦੱਸ ਹੋਣਾ ਬਾਈ, ਵੀਡੀਓ ਫਿਰ ਲੰਬੀ ਹੋ ਜਾਣੀ ਆ। ਤੇ ਕਈ ਬੰਦੇ ਫਿਰ ਦੇਖਦੇ ਨਹੀਂ ਵੀਡੀਓ ਨੂੰ, ਵੀਡੀਓ ਲੰਬੀ ਹੋ ਜਾਂਦੀ ਆ ਤਾਂ ਕਰਕੇ। ਤੇ ਇਦਾਂ ਹੀ ਸ਼ੌਂਕ ਕਰ ਲਓ। ਤੇ ਆਹ ਰੱਤਾ ਬਾਈ ਆਪਣਾ ਦੂਸਰ ਜਿੱਤਿਆ ਹੋਇਆ। ਤੇ 170 kabootar ਉੱਡੇ ਸੀ ਉੱਥੇ, ਤੇ ਦੂਜੇ ਦਿਨ ਬਾਈ ਚਾਰ ਕਬੂਤਰਾਂ ਨੇ ਟਾਈਮ ਕੀਤਾ ਸੀ 6 ਦਾ। ਤੇ ਆਹ kabootar ਨੇ ਹਿੱਸਾ ਲਿਆ ਸੀ ਆਪਣੇ ਨੇ ਦੂਸਰ। ਤੇ ਆਹ ਬੈਠਾ ਮੂਹਰੇ ਖੱਟੀਆਂ ਅੱਖਾਂ ਦਾ, ਇਹ ਆਪਣਾ ਬਾਈ ਰਾਜਨ ਵਾਲਿਆਂ ਚੋਂ ਆ, ਇਹ ਜਮਾਂ ਪਿਓਰ ਆ। ਕਰ ਲਓ ਚੈੱਕ ਬਾਈ, ਜਿਹਨੂੰ ਜਿਹਨੂੰ ਪਤਾ ਰਾਜਨ ਵਾਲੇ ਕੀ। ਕਰੋ ਬਾਈ ਚੈੱਕ ਚਿੱਟੀਆਂ ਦਾ ਲਾਲ ਚੀਨਾ। ਇਹਦੇ ਬਾਈ ਜੀ ਚਾਰ ਬੱਚੇ ਛੱਡੇ ਸੀ ਆਪਾਂ ਬਾਈ ਤੇ, ਤੇ ਚਾਰਾਂ ਨੇ ਹਿੱਸਾ ਲਿਆ ਬਾਈ ਜੀ। ਵਧੀਆ ਉੱਡਦੇ ਆ ਇਹ, ਗਰਮੀ 'ਚ ਬਹੁਤ ਘੱਟ ਜਾਂਦੇ ਆ ਤੇ ਉੱਡਦੇ ਹੀ ਬਹੁਤ ਵਧੀਆ ਨੇ। ਕਰੋ ਚੈੱਕ। ਤੇ ਕਰੋ ਚੈੱਕ ਬਾਈ ਆਪਣੇ ਆਹ ਲਾਲ ਸਿਰੇ ਦਾ, ਚਿੱਟੀਆਂ ਅੱਖਾਂ ਦਾ। ਤੇ ਇਹ ਆਪਣੇ ਘਰ ਦਾ ਜਾਨਵਰ ਆ ਬਾਈ। ਇਹਦੇ ਬੱਚੇ ਬਾਈ ਛੋਟੇ ਛੋਟੇ ਪਿੰਡਾਂ ਤੋਂ ਜਮਾਂ ਜਾਂਦੇ ਨਹੀਂ ਹੈ। ਤੇ ਦੂਸਰ ਵੀ ਬਹੁਤ ਵਧੀਆ ਮੰਨਦੇ ਆ ਬਾਈ ਜੀ ਬੱਚੇ ਇਹਦੇ ਗਾਹਾਂ। ਸਿਆਣੇ ਬਹੁਤ ਜ਼ਿਆਦਾ ਨੇ, ਟਾਂਗੀ ਚੜ੍ਹ ਜਾਂਦੇ ਆ। ਤੇ ਆਹ ਕਰੋ ਬਾਈ ਚੈੱਕ ਆਪਣਾ ਰੱਤਾ, ਉਹ ਉੱਡ ਕੇ ਬਹਿ ਗਿਆ, ਗੁੱਸਾ ਕਰ ਗਿਆ। ਖੱਟੀਆਂ ਅੱਖਾਂ ਦਾ ਰੱਤਾ ਦੇਖਣ ਨੂੰ ਤਾਂ ਲੱਠਾ ਜਿਹਾ ਹੀ ਲੱਗਦਾ, ਪਰ ਉੱਡਦੇ ਬਹੁਤ ਜ਼ਿਆਦਾ ਨੇ ਬਾਈ। ਸ਼ੌਂਕ ਇੱਕ ਡਰਦਾ ਬਹੁਤ ਆ ਇਹ, ਤੇ ਦੇਖਣ ਨੂੰ ਕੋਈ ਕਹਿ ਨਹੀਂ ਸਕਦਾ ਵੀ ਉੱਡਣ ਵਾਲਾ ਹੋਊਗਾ, ਜਮਾਂ ਲੱਠਾ ਹੀ ਲੱਗਦਾ। ਤੇ ਹੈ ਵੀ ਬਹੁਤ ਆ, ਪਲਿਆ ਹੋਇਆ ਤੇ ਪਰ ਬੱਚੇ ਬਹੁਤ ਜ਼ਿਆਦਾ ਉੱਡਦੇ ਆ ਬਾਈ ਇਹਦੇ। ਤੇ ਕੌੜੇ ਇੰਨੇ ਜ਼ਿਆਦਾ ਨੇ, 4-4 ਦਿਨ ਤਾਂ ਬਾਈ ਇਹਦੇ ਘਰੇ ਨਹੀਂ ਵੜਦੇ ਬੱਚੇ ਪਹਿਲਾਂ, ਤੇ ਆਪ ਹੀ ਥੱਕ ਥੁੱਕ ਕੇ ਬਾਅਦ ਚ ਪਿੰਡ ਚੋਂ ਘੁੰਮ ਘੁੰਮ ਕੇ ਆ ਜਾਂਦੇ ਆ। ਤੇ ਜਾਂਦੇ ਵੀ ਹੈ ਨਹੀਂ ਕਿਸੇ ਦੀ ਹੋਰ ਛਤਰੀ ਤੇ ਛੇਤੀ। ਵੀ ਤਾਂ ਆਪਾਂ ਫੜ ਕੇ ਲੈ ਕੇ ਆਏ ਆ ਬਾਹਰੋਂ ਕਈ ਬੱਚੇ ਇਹਦੇ। ਤੇ ਆਹ ਆਪਣਾ ਕਾਲਾ ਚੀਨਾ kabootar, ਤੇ kabootar ਤਾਂ ਤੁਸੀਂ ਦੇਖਦੇ ਹੋਣੇ ਸਾਰੇ, ਤੇ ਕਾਲੇ ਚੀਨੇ kabootar ਬਹੁਤ ਘੱਟ ਸੀ, ਤੇ ਇਸ ਕਰਕੇ ਆਪਾਂ ਇਹ ਨਾ ਕੋਈ ਬਾਜੀ ਛੱਡਿਆ ਤੇ ਉਡਾਇਆ ਵੀ ਹੈ ਨਹੀਂ, ਆਪਾਂ ਸੋਹਣਾ ਲੱਗਣ ਨੂੰ ਉੱਦਾਂ ਹੀ ਰੱਖ ਲਿਆ ਜੀ। ਕਾਲੇ ਚੀਨੇ kabootar ਬਹੁਤ ਘੱਟ ਆਪਣੇ ਕੋਲੇ। ਤੇ ਬਾਕੀ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਬਾਈ ਆਪਾਂ ਉੱਡਣ ਵਾਲੇ kabootar ਕਬੂਤਰੀਆਂ ਦਿਖਾਵਾਂਗੇ ਤੁਹਾਨੂੰ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜਾਂਦੇ ਜਾਂਦੇ ਚਲੋ ਆਪਾਂ ਆਪਣੇ ਮੁਰਗਾ ਵੀ ਰੱਖਿਆ ਹੋਇਆ ਇੱਕ ਲੜਾਈ ਵਾਲਾ, ਤੇ ਉਹਦਾ ਵੀ ਕਰਾਉਂਦੇ ਆ ਆਪਾਂ ਸ਼ੌਂਕ ਤੁਹਾਨੂੰ। ਤੇ ਆ ਜਾਓ, ਕਰੋ ਸ਼ੌਂਕ ਬਾਈ। ਆਹ ਬੈਠਾ ਆਪਣਾ, ਹਵਾ ਹਰੇ ਰੱਖਿਆ ਹੋਇਆ ਜਮਾਂ ਠੰਡੇ ਥਾਵੇਂ, ਇਹ ਗਰਮੀ ਮੰਨਦਾ। ਕਰੋ ਬਾਈ ਜੀ ਆਪਣਾ ਚੈੱਕ ਜਾਨਵਰ। ਇਹ ਆਪਾਂ ਉੱਦਾਂ ਹੀ ਬਾਈ ਸ਼ੌਂਕ ਨੂੰ ਰੱਖਿਆ ਹੋਇਆ ਤੇ ਲੜਾ ਲੜੂ ਵੀ ਲਈਦਾ ਕਦੇ। ਤੇ ਬਾਕੀ ਜਿਹਦੇ ਰੱਖੇ ਹੋਏ ਆ ਮੁਰਗੇ ਮੁਰਗੇ ਤਾਂ ਦੇਖ ਕੇ ਦੱਸਿਓ ਬਾਈ ਜਾਨਵਰ ਕਿੱਦਾਂ। ਤੇ ਇਹ ਚਾਰ ਵਾਰ ਲੜਾਇਆ ਸੀ ਬਾਈ, ਤੇ ਤਿੰਨ ਜੋੜ ਜਿੱਤ ਗਿਆ ਸੀ ਤੇ ਇੱਕ ਘਟ ਗਿਆ ਸੀ। ਤੇ ਚੌਥੇ ਜੋੜ 'ਚ ਨੋਕਾ ਟੁੱਟ ਗਿਆ ਸੀ ਇਹਦਾ, ਤਾਂ ਕਰਕੇ ਹਾਰ ਗਿਆ ਸੀ ਵਿਚਾਰਾ। ਕਰੋ ਸ਼ੌਂਕ ਬਾਈ ਆਪਣੇ ਜਾਨਵਰ ਦਾ। ਤੇ ਕਰੋ ਬਾਈ ਜੀ ਕੰਡੇ ਚੈੱਕ ਇਹਦੇ, ਡੋਡੀ ਮੀਟ ਹੀ ਆ ਵੈਸੇ ਵੀ। ਤੇ ਦੱਸਿਓ ਬਾਈ ਜਾਨਵਰ ਆਪਣਾ ਕਿੱਦਾਂ ਦਾ ਲੱਗਿਆ। ਤੇ ਮਿਲਦੇ ਆ ਬਾਕੀ ਅਗਲੀ ਵੀਡੀਓ 'ਚ। ਧੰਨਵਾਦ।